ਇੱਕ ਨਵੀਂ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ, ਇਲਜ਼ਾਮ। ਇਹ ਹੈ ਖੁਸ਼ੀ, ਮਾਂ-ਬਾਪ ਦੀ ਵਿਗੜੀ ਹੋਈ ਧੀ, ਆਪਣਾ ਤਿਆਰ ਹੋ ਰਹੀ ਹੁੰਦੀ ਹੈ ਕਮਰੇ ਵਿੱਚ ਤੇ ਇਹ ਹੈ ਉਸਦੀ ਸੱਸ। ਉਸਦੀ ਸੱਸ ਉਸਨੂੰ ਆ ਕੇ ਕਹਿੰਦੀ ਹੈ ਕਿ ਪੁੱਤ, ਮੇਰਾ ਸਿਰ ਦੁਖ ਰਿਹਾ ਹੈ, ਮੈਨੂੰ ਦੋ ਫੁਲਕੇ ਬਣਾ ਦੇ। ਤਾਂ ਕਹਿੰਦੀ ਹੈ ਕਿ ਮੈਂ ਤੁਹਾਡੀ ਗੋਲੀ ਨਹੀਂ ਰੱਖੀ ਹੋਈ ਫੁਲਕੇ ਬਣਾਉਣ ਨੂੰ, ਮੈਂ ਤਿਆਰ ਹੋ ਰਹੀ ਹਾਂ, ਜਾ ਕੇ ਆਪਣੇ ਫੁਲਕੇ ਬਣਾ ਲਓ, ਜੇ ਨਹੀਂ ਬਣਦੇ ਤਾਂ ਰਾਤ ਦੇ ਪਏ ਹੋਣਗੇ, ਗਰਮ ਕਰਕੇ ਖਾ ਲਓ। ਤਾਂ ਉਸਦੀ ਸੱਸ ਕੁਛ ਵੀ ਨਹੀਂ ਬੋਲਦੀ ਕਿਉਂਕਿ ਉਸ ਵਿੱਚ ਬਹੁਤ ਲਿਆਕਤ ਹੈ, ਉਹ ਜਾ ਕੇ ਆਪਣੇ ਫੁਲਕੇ ਗਰਮ ਕਰਕੇ ਖਾਣ ਲੱਗ ਜਾਂਦੀ ਹੈ। ਅਤੇ ਉਸ ਉੱਧਰੋਂ ਉਸਦਾ ਬੇਟਾ, ਜੋ ਕਿ ਖੁਸ਼ੀ ਦਾ ਘਰ ਵਾਲਾ ਹੈ ਪਾਲਾ, ਉਹ ਆ ਜਾਂਦਾ ਹੈ। ਤਾਂ ਉਹ ਆਪਣੀ ਜਦੋਂ ਮਾਂ ਨੂੰ ਫੁਲਕੇ ਗਰਮ ਕਰਦੇ ਵੇਖਦਾ ਹੈ ਤਾਂ ਉਹ ਹੈਰਾਨ ਹੋ ਜਾਂਦਾ ਹੈ ਕਿ ਮੇਰੀ ਮਾਂ ਦੁੱਖ ਦਰਦ ਵਿੱਚ ਵੀ ਆਪਣੇ ਫੁਲਕੇ ਆਪ ਗਰਮ ਕਰ ਰਹੀ, ਉਹ ਵੀ ਰਾਤ ਵਾਲੇ। ਤਾਂ ਉਸਨੂੰ ਗੁੱਸਾ ਚੜ੍ਹ ਜਾਂਦਾ ਹੈ। ਉਹ ਜਦੋਂ ਅੰਦਰ ਆਉਂਦਾ ਹੈ ਤਾਂ ਖੁਸ਼ੀ ਨੂੰ ਉਹ ਕੋਈ ਮਤਲਬ ਨਹੀਂ ਹੁੰਦਾ ਅਤੇ ਉਸਨੂੰ ਕਹਿੰਦੀ ਹੈ ਕਿ ਪਾਲੇ, ਤੁਸੀਂ ਆ ਗਏ, ਚਲੋ ਮੈਂ ਤੁਹਾਡੀ ਹੀ ਵੇਟ ਕਰ ਰਹੀ ਸੀ, ਚਲੋ ਆਪਾਂ ਮੂਵੀ ਦੇਖਣ ਜਾਣਾ ਹੈ ਅਤੇ ਮੈਂ ਤਿਆਰ ਹੋ ਗਈ ਅਤੇ ਚਲੋ ਚੱਲੀਏ। ਉਹ ਕਹਿੰਦਾ, ਖੁਸ਼ੀ, ਤੈਨੂੰ ਅਕਲ ਹੈਗੀ ਹੈ? ਕਹਿੰਦੀ ਹੈ ਕਿ ਕਿਉਂ, ਹੁਣ ਕੀ ਹੋਇਆ? ਤਾਂ ਕਹਿੰਦੀ ਕਹਿੰਦਾ ਹੈ ਕਿ ਤੈਨੂੰ ਇਹ ਨਹੀਂ ਪਤਾ ਮੰਮੀ ਦਾ ਸਿਰ ਦੁਖ ਰਿਹਾ ਹੈ ਅਤੇ ਫੁਲਕੇ ਉਹ ਰਾਤ ਵਾਲੇ ਗਰਮ ਕਰਕੇ ਖਾ ਰਹੇ ਹਨ। ਤਾਂ ਕਹਿੰਦੀ ਹੈ ਕਿ ਫਿਰ ਕੀ ਹੋ ਗਿਆ ਖਾ ਰਹੇ ਹਨ ਤਾਂ, ਉਹ ਵੀ ਫੁਲਕੇ ਹੀ ਹੈ। ਅਤੇ ਉਹ ਕਹਿੰਦਾ ਹੈ ਕਿ ਚੱਲ ਕੋਈ ਗੱਲ ਨਹੀਂ, ਚੱਲਾਂਗੇ ਤਾਂ ਆਪਾਂ ਸਹੀ, ਪਰ ਤੂੰ ਪਹਿਲਾਂ ਮੰਮੀ ਨੂੰ ਦੋ ਫੁਲਕੇ ਬਣਾ ਦੇ। ਅਤੇ ਕਹਿੰਦੀ ਹੈ ਕਿ ਅੱਜ ਤਾਂ ਤੁਸੀਂ ਮੈਨੂੰ ਕਹਿ ਦਿੱਤਾ ਅਤੇ ਮੇਰੇ ਤੋਂ ਤੁਹਾਡੇ ਕੋਈ ਕੰਮ ਨਹੀਂ ਹੁੰਦੇ ਅਤੇ ਮੈਂ ਤੁਹਾਡੀ ਨੌਕਰਾਣੀ ਨਹੀਂ ਲੱਗੀ ਹੋਈ। ਕਹਿੰਦੀ ਹੈ ਕਿ ਮੈਂ ਆਪਣੇ ਮਾਂ ਪਿਓ ਦੇ ਘਰੇ ਵੀ ਐਸ਼ ਦੀ ਜ਼ਿੰਦਗੀ ਜਿਊਈ ਹੈ ਅਤੇ ਇੱਥੇ ਵੀ ਮੈਂ ਆਪਣੀ ਹੀ ਮਰਜ਼ੀ ਕਰਨੀ ਹੈ। ਅਤੇ ਕਹਿੰਦੀ ਹੈ ਕਿ ਤੁਹਾਡੀ ਮਾਂ ਨੇ ਤੁਹਾਨੂੰ ਸਿਖਾ ਕੇ ਭੇਜਿਆ ਹੋਣਾ ਹੈ ਅਤੇ ਤੁਸੀਂ ਹੁਣ ਸਾਰਾ ਮੂਡ ਮੇਰਾ ਖਰਾਬ ਕਰ ਦਿੱਤਾ ਅਤੇ ਹੁਣ ਮੈਨੂੰ ਕਿਤੇ ਲੈ ਕੇ ਜਾਣ ਦੀ ਲੋੜ ਨਹੀਂ। ਤਾਂ ਉਹ ਕਹਿੰਦਾ ਹੈ ਕਿ ਤੂੰ ਮੇਰੀ ਮਾਂ ਨੂੰ ਐਂ ਕਿਵੇਂ ਬੋਲਦੀ ਹੈ, ਤੇਰੀ ਵੀ ਤਾਂ ਮਾਂ ਹੈ। ਉਹ ਕਹਿੰਦੀ, ਮੇਰੀ ਮਾਂ ਮਾਈ ਫੁੱਟ। ਕਹਿੰਦੀ ਹੈ ਕਿ ਉਹ ਸਿਰਫ ਤੇਰੀ ਹੀ ਮਾਂ ਹੈ, ਮੇਰੀ ਉਹ ਮਾਂ ਹੈ ਜਿਸ ਨੇ ਮੈਨੂੰ ਜਨਮ ਦਿੱਤਾ ਹੈ ਅਤੇ ਮੇਰੀ ਸਿਰਫ ਉਹੀ ਮਾਂ ਰਹੂਗੀ, ਮੈਂ ਤੇਰੀ ਮਾਂ ਨੂੰ ਕਦੇ ਆਪਣੀ ਮਾਂ ਨਹੀਂ ਮੰਨਿਆ। ਤਾਂ ਉਹ ਕਹਿੰਦਾ ਹੈ ਕਿ ਮੇਰੀ ਮਾਂ ਤਾਂ ਤੇਰਾ ਕਿੰਨਾ ਕਰਦੀ ਹੈ, ਉਹ ਤਾਂ ਤੈਨੂੰ ਆਪਣੀ ਧੀਆਂ ਤੋਂ ਵੱਧ ਰੱਖਦੀ। ਉਹ ਕਹਿੰਦੀ, ਉਹ ਉਹਦੀ ਮਰਜ਼ੀ, ਪਰ ਮੇਰੀ ਸਿਰਫ ਇੱਕ ਹੀ ਮਾਂ ਹੈ ਅਤੇ ਉਹ ਹੀ ਰਹੂਗੀ। ਤਾਂ ਉਹ ਉਸ ਨਾਲ ਇੰਨੀ ਬਹਿਸ ਕਰਦੀ ਹੈ ਕਿ ਦੋਨਾਂ ਵਿੱਚ ਤੂੰ ਤੂੰ ਮੈਂ ਮੈਂ ਵੱਧ ਜਾਂਦੀ ਹੈ। ਅਤੇ ਉਹ ਕਹਿੰਦੀ ਹੈ ਕਿ ਤੁਸੀਂ ਤਾਂ ਹਮੇਸ਼ਾ ਹੀ ਮੇਰੇ ਨਾਲ ਐਵੇਂ ਕੀਤਾ। ਅਤੇ ਕਹਿੰਦੀ ਹੈ ਕਿ ਮੈਂ ਨਹੀਂ ਹੁਣ ਇਸ ਘਰ ਵਿੱਚ ਰਹਿਣਾ। ਕਹਿੰਦੀ ਹੈ ਕਿ ਤੂੰ ਰਹਿ ਆਪਣੀ ਮਾਂ ਨਾਲ, ਜਿਹੜਾ ਕੁਛ ਕਰਨਾ ਹੈ ਕਰ, ਤੈਨੂੰ ਮੈਨੂੰ ਕਿਤੇ ਜਾ ਲੈ ਕੇ ਜਾਣ ਦੀ ਲੋੜ ਨਹੀਂ। ਤਾਂ ਉਹ ਕਹਿੰਦਾ ਹੈ ਕਿ ਖੁਸ਼ੀ, ਤੂੰ ਮੈਨੂੰ ਗੁੱਸਾ ਨਾ ਚੜ੍ਹਾ, ਕਿਤੇ ਮੇਰਾ ਹੱਥ ਨਾ ਉੱਠ ਜਾਵੇ। ਤਾਂ ਇਸ ਗੱਲ ਨੂੰ ਉਹ ਇੰਨਾ ਵਧਾ ਲੈਂਦੀ ਹੈ ਕਿ ਕਹਿੰਦੀ ਹੈ ਕਿ ਅਮਰ ਤੁਸੀਂ ਇਹ ਪਾਲ, ਤੁਸੀਂ ਇਹ ਗੱਲ ਕਹੀ ਵੀ ਕਿਵੇਂ? ਅਤੇ ਕਹਿੰਦੀ ਹੈ ਕਿ ਮੈਂ ਹੁਣ ਇਸ ਘਰ ਵਿੱਚ ਇੱਕ ਮਿੰਟ ਵੀ ਨਹੀਂ ਰੁਕਣਾ, ਤੁਸੀਂ ਮੈਨੂੰ ਐ ਉਹ ਕਹਿੰਦਾ, ਮੈਂ ਤੈਨੂੰ ਘਰੋਂ ਜਾਣ ਨੂੰ ਤਾਂ ਕਿਹਾ ਹੀ ਨਹੀਂ, ਤੂੰ ਐਵੇਂ ਹੀ ਵਾਧਾ ਵਧਾ ਰਹੀ ਹੈ। ਤਾਂ ਉਹ ਕਹਿੰਦੀ ਹੈ ਕਿ ਤੁਸੀਂ ਚੁੱਪ ਰਹੋ, ਹੁਣ ਮੈਂ ਤੁਹਾਨੂੰ ਦਿਖਾਊਂਗੀ ਕਿ ਬੋਲਣ ਦਾ ਨਤੀਜਾ ਕੀ ਹੁੰਦਾ ਹੈ। ਅਤੇ ਉਹ ਚੁੱਪ ਕਰਕੇ ਆਪਣਾ ਬੈਗ ਚੱਕਦੀ ਹੈ ਅਤੇ ਘਰੋਂ ਤੁਰ ਪੈਂਦੀ ਹੈ। ਜਦੋਂ ਉਸਦੀ ਸੱਸ ਵੇਖਦੀ ਤਾਂ ਉਹ ਕਹਿੰਦੀ ਹੈ ਕਿ ਤੁਹਾਨੂੰ ਕੀ ਹੋ ਗਿਆ, ਤੁਸੀਂ ਐਂ ਕਿਉਂ ਕਰ ਰਹੇ ਹੋ? ਤਾਂ ਉਹ ਆਪਣੀ ਸੱਸ ਨੂੰ ਬੋਲਣ ਲੱਗ ਜਾਂਦੀ, ਕਹਿੰਦੀ ਹੈ ਕਿ ਸਾਰੇ ਸਿਆਪੇ ਤਾਂ ਤੇਰੇ ਹੀ ਪਾਏ ਹੋਏ ਹੈ। ਤਾਂ ਅਮਰ ਕਹਿੰਦਾ ਹੈ ਕਿ ਖੁਸ਼ੀ ਐਡੀ, ਪਾਲ ਕਹਿੰਦਾ ਹੈ ਕਿ ਖੁਸ਼ੀ ਐਡੀ ਵੀ ਕੋਈ ਗੱਲ ਨਹੀਂ ਹੋਈ ਜਿੱਡੀ ਤੂੰ ਵਧਾ ਰਹੀ ਹੈ। ਉਹ ਕਹਿੰਦੀ ਹੈ ਕਿ ਗੱਲ ਤਾਂ ਹੁਣ ਵੱਧ ਗਈ। ਪਾਲ ਕਹਿੰਦੀ ਹੈ ਕਿ ਹੁਣ ਉਸਦੀ ਮਾਂ ਕਹਿੰਦੀ ਹੈ ਕਿ ਪੁੱਤ ਅਮਰਪਾਲ, ਤੂੰ ਕੁਛ ਬੋਲਣਾ ਨਹੀਂ ਸੀ ਉਸਨੂੰ। ਕਹਿੰਦੀ ਹੈ ਕਿ ਤੈਨੂੰ ਪਤਾ ਤਾਂ ਹੈ ਉਸਦੇ ਸੁਭਾਅ ਦਾ। ਉਹ ਕਹਿੰਦਾ ਹੈ ਕਿ ਮੰਮੀ, ਫਿਰ ਉਹ ਜ਼ਿਆਦਾ ਹੀ ਸਿਰ ਚੜ੍ਹਦੀ ਜਾ ਰਹੀ ਹੈ। ਅਤੇ ਉਹ ਕਹਿੰਦੀ ਹੈ ਜਾ ਹਜੇ ਵੀ ਉਹਨੂੰ ਰੋਕ ਲਾ, ਪਰ ਉਹ ਰੁਕਦੀ ਨਹੀਂ ਅਤੇ ਆਪਣੇ ਪੇਕਿਆਂ ਦੇ ਘਰੇ ਪਹੁੰਚ ਜਾਂਦੀ ਹੈ। ਇਹ ਹੈ ਉਸਦੀ ਮਾਂ। ਉਸਦੀ ਮਾਂ ਜਦੋਂ ਉਸਨੂੰ ਵੇਖਦੀ ਹੈ ਤਾਂ ਉਹ ਜਾਣ ਕੇ ਰੋਣ ਦਾ ਢੋਂਗ ਕਰਨ ਲੱਗ ਜਾਂਦੀ ਹੈ ਆਪਣੀ ਮਾਂ ਕੋਲ। ਤਾਂ ਉਸਦੀ ਮਾਂ ਕਹਿੰਦੀ ਹੈ ਕਿ ਤੈਨੂੰ ਕੀ ਹੋਇਆ, ਨਾਲ ਪਾਲਾ ਕਿਉਂ ਨਹੀਂ ਆਇਆ? ਤਾਂ ਉਹ ਕਹਿੰਦੀ ਹੈ ਕਿ ਮੈਂ ਉਸਦੀ ਮਾਰਦੀ ਹਾਂ ਢੂਈ। ਉਸਨੇ ਉਹ ਆਪਣੀ ਗਲਤੀ ਨਹੀਂ ਦੱਸਦੀ ਅਤੇ ਕਹਿੰਦੀ ਹੈ ਕਿ ਉਸਨੇ ਮੈਨੂੰ ਘਰੋਂ ਕੱਢ ਦਿੱਤਾ। ਕਹਿੰਦੀ ਉਸ ਦੀ ਮਾਂ ਤਾਂ ਹਮੇਸ਼ਾ ਆਪਣੀ ਧੀ ਦਾ ਹੀ ਸਾਥ ਦਿੰਦੀ ਹੈ ਅਤੇ ਉਹ ਕਹਿੰਦੀ ਹੈ ਕਿ ਉਹਦੀ ਇੰਨੀ ਮਜਾਲ ਕਿ ਮੇਰੀ ਧੀ ਨੂੰ ਘਰੋਂ ਕੱਢੇ, ਪਹਿਲਾਂ ਤਾਂ ਉਹ ਬੜੇ ਸੱਚੇ ਸਵਿੱਤਰੇ ਬਣਦੇ ਸੀ। ਉਹ ਕਹਿੰਦੀ ਮੰਮੀ, ਤੁਹਾਨੂੰ ਨਹੀਂ ਪਤਾ ਮੈਂ ਉੱਥੇ ਕਿਵੇਂ ਕੱਟਦੀ ਹਾਂ, ਮੈਂ ਤਾਂ ਤੁਹਾਨੂੰ ਸਾਰੀਆਂ ਦੱਸੀਆਂ ਹੀ ਨਹੀਂ। ਆਪਣੇ ਕੋਲੋਂ ਹੀ ਮਨ ਘੜਤ ਗੱਲਾਂ ਬਣਾ ਕੇ ਦੱਸਦੀ ਦੱਸੀ ਜਾਂਦੀ ਹੈ, ਜਦੋਂ ਕਿ ਉਸਦਾ ਸਹੁਰਾ ਪਰਿਵਾਰ ਤਾਂ ਬਹੁਤ ਚੰਗਾ ਹੈ। ਅਤੇ ਉਸਦੀ ਮਾਂ ਉਸਦੇ ਪਿਓ ਨੂੰ ਆਵਾਜ਼ ਮਾਰਦੀ ਹੈ, ਕਿਉਂਕਿ ਉਸਦਾ ਪਿਓ ਜੋ ਹੈ ਉਹ ਵੀ ਉਸਦੀ ਮਾਂ ਦੇ ਥੱਲੇ ਹੀ ਲੱਗ ਕੇ ਰਹਿੰਦਾ ਹੈ, ਜਿਵੇਂ ਉਸਦੀ ਮਾਂ ਕਹਿੰਦੀ ਹੈ ਉਵੇਂ ਹੀ ਕਰਦਾ ਹੈ। ਤਾਂ ਉਹ ਕਹਿੰਦੀ ਹੈ ਕਿ ਦੇਖੋ ਆਪਣੀ ਧੀ ਨਾਲ ਉਹਨਾਂ ਨੇ ਕੀ। ਉਹ ਕਹਿੰਦਾ ਹਾਂ ਦੱਸ ਪੁੱਤ। ਤਾਂ ਜਦੋਂ ਦੱਸਦੀ ਤਾਂ ਉਹ ਕਹਿੰਦਾ ਹੈ ਕਿ ਉਹ ਤਾਂ ਬਹੁਤ ਚੰਗੇ ਹੈ, ਇੰਨੀ ਸੋਹਣੀ ਗੱਲ ਕਰਦੇ ਹੈ। ਤਾਂ ਉਹ ਕਹਿੰਦਾ ਹੈ ਕਿ ਚੱਲ ਕੋਈ ਨਾ, ਕਹਿੰਦਾ ਹੈ ਕਿ ਉਹਨਾਂ ਦੀ ਇੰਨੀ ਮਜਾਲ ਕਿ ਮੇਰੀ ਧੀ ਨੂੰ ਕੁਛ ਕਹਿਣ ਤੇ ਮੈਂ ਫੋਨ ਕਰਦਾ ਹਾਂ। ਤਾਂ ਉਸਦੀ ਮਾਂ ਕਹਿੰਦੀ ਹੈ ਨਹੀਂ, ਤੁਸੀਂ ਫੋਨ ਨਹੀਂ ਕਰਨਾ। ਕਹਿੰਦਾ ਕਿਉਂ? ਕਹਿੰਦੀ ਹੈ ਕਿ ਸੱਸ ਤਾਂ ਇਹਦੀ ਬਿਮਾਰ ਸ਼ਿਮਾਰ ਰਹਿੰਦੀ ਹੈ, ਉਸ ਤੋਂ ਕਿੱਥੇ ਕੁਛ ਹੋਣਾ ਹੈ। ਕਹਿੰਦੀ ਹੈ ਕਿ ਫੋਨ ਤਾਂ ਪਾਲੇ ਦਾ ਆਇਆ ਹੀ ਲੈ, ਇਸ ਨੂੰ ਲੈਣ ਤਾਂ ਆਊਗਾ ਹੀ ਨਾ, ਅਤੇ ਕੋਈ ਗੱਲ ਨਹੀਂ, ਕਹਿੰਦੀ ਆਪਾਂ ਇੱਥੇ ਆਏ ਨੂੰ ਨਾਲ ਗੱਲ ਕਰਾਂਗੇ। ਅਤੇ ਉਹ ਕਹਿੰਦੀ ਹੈ ਕਿ ਹਾਂ ਮੰਮੀ, ਜਦੋਂ ਇੱਥੇ ਆਇਆ ਤਾਂ ਤੁਸੀਂ ਉਸਦੀ ਚੰਗੀ ਲਾਹ ਪਾ ਕਰਿਓ। ਅਤੇ ਉਹ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਅਸੀਂ ਆਪੇ ਗੱਲ ਕਰ ਲਵਾਂਗੇ। ਅਤੇ ਉਸਦਾ ਪਿਓ ਵੀ ਕਹਿੰਦਾ ਹੈ ਕਿ ਕਹਿੰਦਾ ਹੈ ਕਿ ਹੁਣ ਉਹਨਾਂ ਨਾਲ ਗੱਲ ਕਰਨੀ ਹੀ ਪੈਣੀ ਹੈ। ਅਤੇ ਉਹ ਕਹਿੰਦਾ ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਫੋਨ ਲਾਊਂਗਾ। ਉਹ ਕਹਿੰਦੀ ਹੈ ਕਿ ਨਹੀਂ ਪਾਪਾ, ਤੁਸੀਂ ਫੋਨ ਨਹੀਂ ਲਾਉਣਾ, ਫੋਨ ਵੀ ਉਹ ਆਪ ਹੀ ਕਰੂਗਾ। ਅਤੇ ਉੱਧਰ ਪਾਲਾ ਖੁਸ਼ੀ ਨੂੰ ਫੋਨ ਕਰਦਾ ਹੈ। ਇੱਕ ਦੋ ਵਾਰ ਜਦੋਂ ਫੋਨ ਕਰਦਾ ਹੈ ਤਾਂ ਖੁਸ਼ੀ ਫੋਨ ਨਹੀਂ ਚੱਕਦੀ ਅਤੇ ਉਸਦੀ ਮਾਂ ਕਹਿੰਦੀ ਹੈ ਕਿ ਹਜੇ ਚੱਕੀ ਵੀ ਨਾ ਪੁੱਤ, ਉਹ ਆਪਣੀ ਧੀ ਨੂੰ ਹੀ ਪੱਟੀਆਂ ਪੜ੍ਹਾਈ ਜਾਂਦੀ ਹੈ। ਅਤੇ ਉਹਦੀ ਮਾਂ, ਪਾਲੇ ਦੀ ਮਾਂ ਕਹਿੰਦੀ ਹੈ ਕਿ ਕੀ ਹੋਇਆ ਪੁੱਤ? ਉਹ ਕਹਿੰਦਾ ਮੈਂ ਦੋ ਵਾਰੀ ਤਿੰਨ ਵਾਰੀ ਫੋਨ ਲਾ ਲਿਆ ਅਤੇ ਉਹ ਫੋਨ ਚੱਕ ਨਹੀਂ ਰਹੀ। ਤਾਂ ਖੁਸ਼ੀ ਕਹਿੰਦੀ ਹੈ ਕਿ ਹੁਣ ਮੈਂ ਤੁਹਾਨੂੰ ਦਿਖਾਊਂ ਦਿਨੇ ਤਾਰੇ, ਫੋਨ ਤੁਹਾਡਾ ਮੈਂ ਵੀ ਨਹੀਂ ਚੱਕਦੀ।
ਅਤੇ ਉਹ ਫੋਨ ਨਹੀਂ ਚੱਕਦੀ। ਅਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਉਹ ਬਾਹਰ ਆ ਕੇ ਬੈਠ ਜਾਂਦੀ ਹੈ ਅਤੇ ਉਹ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਉਹ ਬਾਰ-ਬਾਰ ਫੋਨ ਕਰ ਰਿਹਾ ਹੈ ਅਤੇ ਮੈਂ ਫੋਨ ਨਹੀਂ ਚੱਕਣਾ। ਉਸਦੀ ਮਾਂ ਕਹਿੰਦੀ ਹੈ ਕਿ ਹਾਂ ਪੁੱਤ, ਨਾ ਚੱਕ। ਅਤੇ ਇਹ ਹੈ ਖੁਸ਼ੀ ਦੀ ਭਰਜਾਈ ਰੋਜ਼ੀ। ਖੁਸ਼ੀ ਦੀ ਭਰਜਾਈ ਉਸਨੂੰ ਕਹਿੰਦੀ ਹੈ ਕਿ ਚੱਲ ਤੂੰ ਇੱਕ ਵਾਰੀ ਫੋਨ ਚੱਕ ਲੈ, ਫਿਰ ਕੀ ਹੋਇਆ, ਕਈ ਵਾਰ ਕਿਸ ਕੋਈ ਜ਼ਰੂਰੀ ਗੱਲ ਹੀ ਕਰਨੀ ਹੁੰਦੀ ਹੈ। ਤਾਂ ਉਸਨੂੰ ਗੁੱਸਾ ਚੜ੍ਹ ਜਾਂਦਾ ਹੈ ਅਤੇ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਸਮਝਾ ਲਾ ਆਪਣੀ ਨੂੰਹ ਨੂੰ, ਕਹਿੰਦੀ ਹੈ ਕਿ ਇਹ ਮੇਰੇ ਇੱਥੇ ਆਉਣ 'ਤੇ ਖੁਸ਼ ਨਹੀਂ, ਕਹਿ ਰਹੀ ਹੈ ਕਿ ਤੂੰ ਇੱਥੇ ਕਿਉਂ ਬੈਠੀ ਹੈ। ਤਾਂ ਰੋਜ਼ੀ ਹੈਰਾਨ ਹੋ ਜਾਂਦੀ ਹੈ ਕਿ ਕਿੱਡਾ ਵੱਡਾ ਝੂਠ ਬੋਲਿਆ। ਤਾਂ ਉਹ ਕਹਿੰਦੀ ਹੈ ਕਿ ਮੰਮੀ, ਮੈਂ ਤਾਂ ਐਵੇਂ ਦੀ ਕੋਈ ਗੱਲ ਵੀ ਨਹੀਂ ਕਹੀ, ਮੈਂ ਤਾਂ ਸਿਰਫ ਇੰਨਾ ਹੀ ਕਿਹਾ ਸੀ। ਤਾਂ ਉਸਦੀ ਮਾਂ ਉਸਨੂੰ ਧੌਣ ਤੋਂ ਫੜ ਲੈਂਦੀ ਹੈ, ਕਹਿੰਦੀ ਹੈ ਕਿ ਇਹ ਮੇਰਾ ਘਰ ਹੈ, ਇੱਥੇ ਮੇਰੀ ਮਰਜ਼ੀ ਚੱਲੂ, ਜਿੰਨਾ ਚਿਰ ਮਰਜ਼ੀ ਮੇਰੀ ਧੀ ਇੱਥੇ ਬੈਠੀ ਰਵੇ, ਤੂੰ ਕੌਣ ਹੁੰਦੀ ਹੈ ਕਹਿੰਦੀ ਹੈ ਕਿ ਮੇਰੀ ਧੀ ਨੂੰ ਇਹ ਕਹਿਣ ਵਾਲੀ ਵੀ ਤੂੰ ਇੱਥੇ ਕਿਉਂ ਬੈਠੀ ਹੈ। ਕਹਿੰਦੀ ਹੈ ਕੋਈ ਨਾ ਪੁੱਤ, ਜਿਵੇਂ ਤੇਰੀ ਮਰਜ਼ੀ ਹੈ ਤੂੰ ਕਰ, ਜੇ ਤੇਰਾ ਜੀਅ ਹੈ ਇੱਥੇ ਰਹਿਣ ਨੂੰ ਇੱਥੇ ਰਹਿ, ਜਿਵੇਂ ਤੇਰਾ ਮਨ ਕਰਦਾ ਹੈ ਕਰ, ਇਹ ਤੇਰਾ ਆਪਣਾ ਘਰ ਹੈ, ਇਹ ਕੌਣ ਹੁੰਦੀ ਹੈ ਬੋਲਣ ਵਾਲੀ। ਅਤੇ ਇੰਨਾ ਕਹਿ ਕੇ ਉਸਦੀ ਮਾਂ ਚਲੀ ਜਾਂਦੀ ਹੈ ਅਤੇ ਉਹ ਆਪਣੀ ਭਰਜਾਈ ਨੂੰ ਕਹਿੰਦੀ ਹੈ ਕਿ ਇੱਧਰ ਆਓ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਤਾਂ ਉਸਦੀ ਭਰਜਾਈ ਉਸਦੇ ਕੋਲ ਬੈਠ ਜਾਂਦੀ ਹੈ ਅਤੇ ਉਹ ਆਪਣੀ ਭਰਜਾਈ ਨੂੰ ਪਿੱਛੋਂ ਫੜ ਕੇ ਉਸਦੀ ਧੌਣ ਵਿੱਚ ਨਹੁੰ ਖਬੋ ਦਿੰਦੀ ਹੈ ਅਤੇ ਕਹਿੰਦੀ ਹੈ ਕਿ ਮੇਰੇ ਨਾਲ ਪੰਗਾ ਅੱਗੇ ਤੋਂ ਸੋਚ ਸਮਝ ਕੇ ਲੈਣਾ। ਕਹਿੰਦੀ ਹੈ ਕਿ ਮੈਂ ਕਿਸੇ ਤੋਂ ਅੱਜ ਤੱਕ ਅਖਵਾਇਆ ਹੀ ਨਹੀਂ ਅਤੇ ਤੂੰ ਕੌਣ ਹੁੰਦੀ ਹੈ ਮੈਨੂੰ ਕੁਛ ਆਖਣ ਵਾਲੀ, ਮੇਰੇ ਮਾਂ ਪਿਓ ਦਾ ਘਰ ਹੈ। ਉੱਧਰ ਪਾਲਾ ਆਪਣੇ ਫੋਨ ਕਰਦਾ ਹੈ ਤਾਂ ਉਹ ਫਿਰ ਫੋਨ ਨਹੀਂ ਚੱਕਦੀਆਂ ਅਤੇ ਉੱਧਰ ਫਿਰ ਪਾਲਾ ਕੀ ਕਰਦਾ ਹੈ, ਉਹ ਆਪਣੇ ਸਹੁਰਾ ਸਾਹਿਬ ਨੂੰ ਫੋਨ ਕਰਦਾ ਹੈ, ਕਹਿੰਦਾ ਹੈ ਕਿ ਡੈਡੀ ਜੀ, ਮੈਂ ਖੁਸ਼ੀ ਦੇ ਫੋਨ 'ਤੇ ਵੀ ਫੋਨ ਕਰ ਰਿਹਾ ਹਾਂ ਅਤੇ ਉਹ ਵੀ ਨਹੀਂ ਚੱਕ ਰਹੀ। ਤਾਂ ਉਹ ਕਹਿੰਦਾ ਹੈ ਕਿ ਇੱਥੇ ਹੀ ਹੈ ਪੁੱਤ, ਕੋਈ ਗੱਲ ਨਹੀਂ, ਦੱਸੋ। ਤਾਂ ਉਹ ਕਹਿੰਦਾ ਹੈ ਕਿ ਡੈਡੀ, ਮੈਂ ਅੱਜ ਨਹੀਂ ਆ ਸਕਦਾ, ਮੇਰੇ ਕੋਲ ਟਾਈਮ ਨਹੀਂ, ਅਤੇ ਕਹਿੰਦਾ ਹੈ ਕਿ ਮੈਂ ਕੱਲ੍ਹ ਖੁਸ਼ੀ ਨੂੰ ਲੈਣ ਆਵਾਂਗਾ। ਉਹ ਕਹਿੰਦਾ ਹੈ ਕਿ ਠੀਕ ਹੈ। ਤਾਂ ਉਸਦਾ ਡੈਡੀ ਕਹਿੰਦਾ ਹੈ ਕਿ ਉਸਨੇ ਤਾਂ ਐਡੀ ਸੋਹਣੀ ਗੱਲ ਕੀਤੀ ਹੈ ਮੇਰੇ ਨਾਲ, ਤੂੰ ਖੁਸ਼ੀ ਐਵੇਂ ਹੀ ਕਹੀ ਜਾਂਦੀ। ਉਹ ਕਹਿੰਦੀ ਡੈਡੀ, ਤੁਹਾਨੂੰ ਨਹੀਂ ਪਤਾ, ਜਿਵੇਂ ਮੈਂ ਕਹਿ ਰਹੀ ਹਾਂ ਤੁਸੀਂ ਸਿਰਫ ਉਵੇਂ ਹੀ ਕਰਨੀ ਹੈ। ਉਹ ਕਹਿੰਦਾ ਹੈ ਕਿ ਠੀਕ ਹੈ। ਉਹ ਪਾਲੇ ਨੂੰ ਕਹਿ ਦਿੰਦਾ ਹੈ ਕੋਈ ਗੱਲ ਨਹੀਂ ਪੁੱਤ, ਤੂੰ ਆ ਜਾਈਂ। ਅਤੇ ਉਸਦੀ ਮਾਂ ਕਹਿੰਦੀ ਹੈ ਕਿ ਆਪਾਂ ਕੁੜੀ ਐਵੇਂ ਥੋੜ੍ਹੀ ਤੋਰਨੀ ਹੈ। ਕਹਿੰਦੀ ਹੈ ਕਿ ਆਪਾਂ ਨਾਲੇ ਤਾਂ ਪਿੰਡ ਸਰਪੰਚ ਇਕੱਠੇ ਸਰਪੰਚ ਨੂੰ ਬੁਲਾਵਾਂਗੇ, ਪਿੰਡ ਦੀ ਪੰਚਾਇਤ ਨੂੰ ਬੁਲਾਵਾਂਗੇ ਅਤੇ ਨਾਲੇ ਆਪਾਂ ਆਪਣੇ ਰਿਸ਼ਤੇਦਾਰ ਬੁਲਾਵਾਂਗੇ। ਕਹਿੰਦੀ ਹੈ ਕਿ ਆਪਾਂ ਸਾਰੇ ਰਿਸ਼ਤੇਦਾਰਾਂ ਵਿੱਚ ਪਾਲੇ ਨੂੰ ਜਲੀਲ ਕਰਾਂਗੇ, ਫੇਰ ਹੀ ਆਪਾਂ ਆਪਣੀ ਧੀ ਨੂੰ ਉਸ ਨਾਲ ਤੋਰਾਂਗੇ, ਉਹ ਫੇਰ ਹੀ ਸਿੱਧਾ ਹੋਊਗਾ।
ਉਹ ਕਹਿੰਦੀ ਹੈ, ਹਾਂ ਮਾਂ, ਤੁਸੀਂ ਐਵੇਂ ਹੀ ਕਰਿਓ। ਤੇ ਉਧਰ ਪਾਲਾ ਲੈਣ ਆ ਜਾਂਦਾ ਹੈ ਖੁਸ਼ੀ ਨੂੰ, ਤਾਂ ਉਹ ਸਾਰੇ ਰਿਸ਼ਤੇਦਾਰ ਬੁਲਾ ਲੈਂਦੇ ਹਨ ਤੇ ਉਹ ਕਹਿੰਦੀ ਹੈ ਕਿ ਹਾਂ ਦੱਸ। ਸਰਪੰਚ ਕਹਿੰਦੀ ਹੈ, ਤਾਂ ਉਹ ਕਹਿੰਦੀ ਹੈ ਕਿ ਇਹ ਮੈਨੂੰ ਬਹੁਤ ਹੀ ਤੰਗ ਕਰਦੇ ਹਨ, ਸਾਰੀਆਂ ਝੂਠੀਆਂ ਗੱਲਾਂ ਬਣਾ ਕੇ ਦੱਸੀ ਜਾਂਦੀ। ਕਹਿੰਦੀ ਹੈ ਕਿ ਸਾਰਾ ਦਿਨ ਮੇਰੇ ਤੋਂ ਨੌਕਰਾਂ ਵਾਂਗ ਕੰਮ ਕਰਵਾਉਂਦੇ ਹਨ ਤੇ ਇਹ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢਦਾ ਹੈ। ਤਾਂ ਪਾਲਾ ਹੈਰਾਨ ਹੋ ਜਾਂਦਾ ਹੈ ਕਿ ਇਹ ਸਭ ਕੀ ਬੋਲ ਰਹੀ ਹੈ। ਤਾਂ ਉਹ ਕਹਿੰਦੀ ਹੈ ਕਿ ਪਾਲਾ ਕਹਿੰਦਾ ਹੈ ਕਿ ਅਸੀਂ ਇਹਨੂੰ ਕਦੇ ਕੁਛ ਨਹੀਂ ਆਖਿਆ, ਜਿਵੇਂ ਇਹ ਕਹਿੰਦੀ ਹੈ ਕਿ ਇਹ ਉਵੇਂ ਹੀ ਕਰ ਅਸੀਂ ਕਰਦੇ ਹਾਂ, ਪਰ ਇਹ ਪਤਾ ਨਹੀਂ ਕਿਉਂ ਐਂ ਕਰਦੀ। ਉਹ ਕਹਿੰਦਾ, ਅਸੀਂ ਤਿੰਨ ਹੀ ਤਾਂ ਜਣੇ ਹਾਂ ਘਰੇ, ਮੈਂ, ਮੇਰਾ ਭਰਾ ਵੇਦ ਤੇ ਮੇਰੀ ਮਾਂ, ਤੇ ਚੌਥੀ ਇਹ, ਇਹਦੀ ਜਿਵੇਂ ਮਰਜ਼ੀ ਕਰਦੀ ਹੈ, ਪਰ ਇਹ ਫਿਰ ਵੀ ਸਾਨੂੰ ਕਦੇ ਅਪਣਾਇਆ ਨਹੀਂ ਤੇ ਸਾਡੇ ਨਾਲ ਇਹ ਐਵੇਂ ਹੀ ਕਰਦੀ ਹੈ। ਤਾਂ ਉਹ ਸਰਪੰਚ ਕਹਿੰਦੀ ਹੈ ਕਿ ਕੁੜੀਏ ਦੱਸ ਹੁਣ ਤੇਰਾ ਕੀ ਫੈਸਲਾ ਹੈ? ਤਾਂ ਉਹ ਕਹਿੰਦੀ ਹੈ ਕਿ ਮੈਨੂੰ ਤਾਂ ਤਲਾਕ ਚਾਹੀਦਾ ਹੈ, ਮੈਂ ਨਹੀਂ ਜਾਣਾ ਇਹਦੇ ਨਾਲ। ਤਾਂ ਸਰਪੰਚ ਕਹਿੰਦੀ ਹੈ ਕਿ ਜੇ ਤੂੰ ਆਪ ਹੀ ਫੈਸਲਾ ਲੈਣਾ ਸੀ ਕੁੜੀਏ, ਤੇ ਫਿਰ ਤੂੰ ਸਾਨੂੰ ਕਿਉਂ ਬੁਲਾਇਆ, ਫਿਰ ਤੂੰ ਆਪ ਹੀ ਕਰ ਲੈਂਦੀ। ਤਾਂ ਉਸ ਦਾ ਪਿਓ ਕਹਿੰਦਾ ਹੈ ਕਿ ਨਹੀਂ ਖੁਸ਼ੀ, ਐਵੇਂ ਨਹੀਂ ਕਰਨਾ, ਇੱਕ ਵਾਰ ਜਿਵੇਂ ਸਰਪੰਚ ਕਹਿੰਦਾ ਹੈ ਉਵੇਂ ਕਰ ਲਾ। ਤਾਂ ਉਹ ਪਾਲੇ ਨੂੰ ਕਹਿੰਦੇ ਹਨ ਕਿ ਬੇਟੇ ਤੂੰ ਵੇਖ, ਤੂੰ ਸਮਝ ਕੇ ਥੋੜ੍ਹਾ ਜਿਹਾ ਇਹਨੂੰ ਸਮਝਾ ਕੇ ਰੱਖ ਤੇ ਇਹਦੇ ਨਾਲ ਬਣਾ ਕੇ ਰੱਖ, ਜਿਵੇਂ ਇਹ ਕਹਿੰਦੀ ਹੈ ਉਵੇਂ ਕਰ ਲਾ। ਤੇ ਉਹ ਕਹਿੰਦੇ ਹੈ ਕਿ ਚੱਲ ਤੂੰ ਪੁੱਤ ਇੱਕ ਵਾਰ ਚਲੀ ਜਾ, ਜੇ ਫੇਰ ਕੋਈ ਊਚ ਨੀਚ ਹੋਈ ਤਾਂ ਕੋਈ ਗੱਲ ਨਹੀਂ, ਅਸੀਂ ਬੈਠੇ ਹਾਂ, ਅਸੀਂ ਦੇਖ ਲਵਾਂਗੇ ਇਹਨਾਂ ਨੂੰ। ਤੇ ਪਾਲਾ ਕਹਿੰਦਾ ਹੈ ਕਿ ਹਾਂ ਹਾਂ ਕੋਈ ਗੱਲ ਨਹੀਂ, ਤੁਸੀਂ ਜਿਵੇਂ ਮਰਜ਼ੀ ਕਰ ਲਿਓ, ਸਾਡੇ ਵੱਲੋਂ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਉਹ ਫਿਰ ਕਹਿੰਦਾ ਹੈ ਕਿ ਕਹਿੰਦਾ ਹੈ ਕਿ ਇਸ ਨੂੰ ਅਸੀਂ ਬੜੇ ਹੀ ਪਿਆਰ ਨਾਲ ਰੱਖਦੇ ਹਾਂ, ਮੇਰੀ ਮਾਂ ਨੇ ਤਾਂ ਇਸ ਨੂੰ ਕਦੇ ਕੁਛ ਆਖਿਆ ਵੀ ਨਹੀਂ, ਇਹ ਤਾਂ ਵੈਸੇ ਹੀ ਕਹਿ ਰਹੀ ਹੈ ਕਿ ਸਾਰਾ ਕੰਮ ਕਰਾਉਂਦੀ ਹੈ, ਮੇਰੀ ਮਾਂ ਨੇ ਇਸ ਨੂੰ ਕਦੇ ਕੰਮ ਕਰਨ ਲਈ ਲਈ ਨਹੀਂ ਆਖਿਆ, ਇਹ ਆਪਣੀ ਮਰਜ਼ੀ ਨਾਲ ਜੋ ਕਰ ਕਰ ਸਕਦੀ ਹੈ ਕਰੇ, ਨਹੀਂ ਤਾਂ ਨਹੀਂ। ਤਾਂ ਉਹ ਕਹਿੰਦੀ ਹੈ, ਸਰਪੰਚ ਕਹਿੰਦੀ ਹੈ ਕਿ ਚੱਲ ਕੋਈ ਗੱਲ ਨਹੀਂ, ਇੱਕ ਵਾਰ ਦੋਨੇ ਧਿਰਾਂ ਸਹਿਮਤੀ ਕਰ ਲਓ। ਤੇ ਇੱਕ ਵਾਰ ਕਹਿੰਦੀ ਹੈ ਕਿ ਤੂੰ ਪੁੱਤ ਜਾ ਆਪਣੇ ਘਰ ਤੇ ਆਪਾਂ ਫੇਰ ਵੇਖਾਂਗੇ, ਜੇ ਕੋਈ ਉੱਨੀ ਇੱਕੀ ਹੋਈ ਤਾਂ ਫਿਰ ਅੱਗੇ ਕੀ ਬਣਦਾ ਹੈ। ਤੇ ਪਾਲਾ ਇਸ ਗੱਲ ਲਈ ਮੰਨ ਜਾਂਦਾ ਹੈ। ਉੱਧਰ ਉਸਦੀ ਮਾਂ ਉਦਾਸ ਬੈਠੀ ਹੁੰਦੀ ਹੈ ਕਿ ਪਤਾ ਨਹੀਂ ਕੀ ਬਣੂ। ਤਾਂ ਉਹਦਾ ਪੁੱਤ ਵੇਦ ਆਉਂਦਾ ਹੈ ਤੇ ਉਹ ਕਹਿੰਦਾ ਹੈ, ਮੰਮੀ ਐਂ ਕਿਉਂ ਬੈਠੀ ਹੈ? ਤੇ ਕਹਿੰਦੀ ਹੈ ਕਿ ਹਜੇ ਪਾਲਾ ਆਇਆ ਨਹੀਂ। ਤੇ ਉਹ ਕਹਿੰਦਾ ਹੈ, ਮੰਮੀ ਪਤਾ ਨਹੀਂ ਉਹ ਨਾਲ ਆਊਗੀ ਕਿ ਨਹੀਂ। ਉਹ ਕਹਿੰਦੀ ਹੈ, ਨਹੀਂ ਉਹ ਲੈਣ ਗਿਆ ਹੈ, ਆ ਹੀ ਜਾਊਗੀ। ਉਹ ਕਹਿੰਦਾ ਹੈ, ਵੇਖਦੇ ਹਾਂ ਮੰਮੀ। ਤੇ ਉੱਧਰੋਂ ਹੀ ਪਾਲਾ ਤੇ ਖੁਸ਼ੀ ਆ ਜਾਂਦੇ ਹਨ। ਤੇ ਉਹ ਜਦੋਂ ਆਉਂਦੇ ਹਨ ਤਾਂ ਖੁਸ਼ੀ ਕੀ ਕਰਦੀ ਹੈ, ਚੁੱਪ ਕਰਕੇ ਉਸ ਦੀ ਮਾਂ ਦੇ ਕੋਲੋਂ ਟੱਪ ਜਾਂਦੀ ਹੈ, ਆ ਕੇ ਉਸਨੂੰ ਬੁਲਾਉਂਦੀ ਵੀ ਨਹੀਂ, ਕਿਉਂਕਿ ਉਸ ਵਿੱਚ ਬਹੁਤ ਜ਼ਿਆਦਾ ਹੰਕਾਰ ਹੈ, ਉਸਦੀ ਮਾਂ ਨੇ ਸਿਖਾਇਆ, ਬਹੁਤ ਸਿਖਾ ਕੇ ਭੇਜਿਆ ਹੁੰਦਾ ਹੈ ਉਸਨੂੰ। ਤਾਂ ਉਸਦੀ ਮਾਂ ਵਿਚਾਰੀ ਉੱਥੇ ਬੈਠੀ ਹੀ ਰਹਿ ਜਾਂਦੀ ਹੈ ਤੇ ਉਹ ਅੰਦਰ ਜਾ ਕੇ ਆਪਣਾ ਕਮਰੇ ਵਿੱਚ ਪੈ ਜਾਂਦੀ ਹੈ।
ਤੇ ਜਾ ਕੇ ਆਪਣੇ ਕਮਰੇ ਵਿੱਚ ਪੈ ਜਾਂਦੀ ਹੈ ਤੇ ਉਸ ਉਸ ਦੀ ਮਾਂ ਕਹਿੰਦੀ ਹੈ ਕਿ ਸੋਚਦੀ ਹੈ ਕਿ ਚੱਲ ਕੋਈ ਗੱਲ ਨਹੀਂ। ਉਹ ਜਦੋਂ ਜਾ ਜਾਂਦੀ ਹੈ ਤਾਂ ਉਸ ਦੀ ਮਾਂ ਉਸ ਦੇ ਕੋਲੇ ਜਾ ਕੇ ਉਸ ਨੂੰ ਕਹਿੰਦੀ ਹੈ ਕਿ ਆ ਗਿਆ ਮੇਰਾ ਪੁੱਤ। ਤਾਂ ਉਹ ਆਪਣੀ ਸੱਸ ਨੂੰ ਬਹੁਤ ਹੀ ਗਲਤ ਬੋਲਦੀ ਹੈ, ਕਹਿੰਦੀ ਹੈ ਕਿ ਤੁਹਾਨੂੰ ਮੈਨੂੰ ਬੁਲਾਉਣ ਦੀ ਲੋੜ ਨਹੀਂ, ਹਾਂ ਮੈਂ ਆ ਗਈ, ਮੈਂ ਆਉਣਾ ਹੀ ਸੀਗਾ, ਕਿਉਂ ਤੁਸੀਂ ਵੇਖ ਕੇ ਖੁਸ਼ ਨਹੀਂ ਹੋ ਕਹਿ ਹੋਏ? ਕਹਿੰਦੀ ਨਹੀਂ ਨਹੀਂ ਪੁੱਤ, ਐਵੇਂ ਦੀ ਕੋਈ ਗੱਲ ਨਹੀਂ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਮੇਰੇ ਪੁੱਤ ਦਾ ਘਰ ਵਸਿਆ ਰਵੇ। ਤਾਂ ਉਹ ਕਹਿੰਦੀ ਹੈ ਕਿ ਬਸ ਫਿਰ ਤੁਹਾਨੂੰ ਬਹੁਤੀ ਦਖਲਅੰਦਾਜ਼ੀ ਕਰਨ ਦੀ ਲੋੜ ਨਹੀਂ, ਤੁਸੀਂ ਆਪਣਾ ਕਰੋ ਤੇ ਮੈਂ ਆਪਣਾ ਕਰਾਂਗੀ। ਉਹ ਚਲੀ ਜਾਂਦੀ ਹੈ। ਤਾਂ ਖੁਸ਼ੀ ਬਾਅਦ ਵਿੱਚ ਸੋਚਦੀ ਹੈ ਕਿ ਕੋਈ ਨਾ, ਮੈਂ ਆ ਤਾਂ ਗਈ, ਪਰ ਹੁਣ ਅੱਗੇ ਅੱਗੇ ਵੇਖਿਓ ਤੁਹਾਡਾ ਬਣਦਾ ਕੀ ਹੈ। ਕਹਿੰਦੀ ਹੈ ਕਿ ਤੁਹਾਨੂੰ ਤਾਂ ਮੈਂ ਉਹ ਤਾਰੇ ਦਿਖਾਊਂਗੀ ਜੋ ਤੁਸੀਂ ਕਦੇ ਸੋਚੇ ਵੀ ਨਹੀਂ ਹੋਣੇ। ਹੁਣ ਅੱਗੇ ਦੇਖਦੇ ਹਾਂ ਕਿ ਖੁਸ਼ੀ ਘਰ ਵਿੱਚ ਕਿਵੇਂ ਰਹਿੰਦੀ ਹੈ ਤੇ ਕੀ ਕਦਮ ਚੁੱਕਦੀ ਹੈ।